ਇਦਾਂ ਨਹੀਂ ਕੁੱਟਿਆ ਬਾਬਾ ਜੀ ਜਿੱਦਾਂ ਤੁਸੀਂ ਕਹਿ ਰਹੇ ਆ ਵੀ ਪਬਲਿਕ ਦੇ ਵਿੱਚ ਸ਼ਰੇਆਮ ਕੁੱਟਿਆ। ਇਦਾਂ ਦੀ ਕੋਈ ਗੱਲ ਨਹੀਂ ਹੈ। ਉਹ ਸਾਡੇ ਕੋਲੇ ਸਾਰੇ ਸਬੂਤ ਪਏ ਨੇ। ਜਦੋਂ ਤੁਸੀਂ ਇਹ ਗੱਲ ਕਰਦੇ ਹੋ ਸ਼ਾਸਤਰ ਦੀ, ਸਿੱਟਣੀਆਂ ਹੁੰਦੀਆਂ ਖਾਲਸੇ ਨੇ ਬਾਬਾ ਜੀ, ਅਸੀਂ ਉਹਦਾ ਸੋਧਾ ਵੀ ਲਾ ਦਿੰਦੇ, ਇਦਾਂ ਦਾ ਹੀ ਹੈ ਪਹਿਰਾ ਸਾਡਾ। ਅਸੀਂ ਉਹਨੂੰ ਸਿਰਫ ਸਮਝਾਉਣ ਵਾਸਤੇ ਹੀ ਇੱਧਰਲੀ ਸੋਟੀ ਇਸਤੇਮਾਲ ਕੀਤੀ ਹੈ ਵੀ ਤੈਨੂੰ ਅੱਜ ਵਾਰਨਿੰਗ ਦੇ ਰਹੇ ਹਾਂ ਅਸੀਂ ਦੁਨੀਆਦਾਰੀ ਨੂੰ ਵੀ ਇਸ ਤੋਂ ਬਾਅਦ ਸਾਨੂੰ ਕੋਈ ਨਿਹੰਗ ਸਿੰਘ ਬਾਣੇ ਦੇ ਵਿੱਚ ਦਮਦਮੀ ਟਕਸਾਲ ਮਹਿਤੇ ਦਾ ਬਾਣਾ ਹੋਇਆ ਤੇ ਸਾਡਾ ਨਿਹੰਗ ਸਿੰਘਾਂ ਦਾ ਨੀਲਾ ਬਾਣਾ ਹੋਇਆ, ਅਸੀਂ ਉਹਨੂੰ ਬਰਦਾਸ਼ਤ ਨਹੀਂ ਕਰਾਂਗੇ। ਜਾਂ ਸਾਡੇ ਸ਼ਸਤਰ ਦੀ ਜਾਂ ਸਾਡੇ ਨਿਸ਼ਾਨਾਂ ਦੀ ਜਾਂ ਸਾਡੇ ਘੋੜਿਆਂ ਦੀ ਜਾਂ ਆਪਣੇ ਬਾਬਾ ਜੀ ਕਿਸੇ ਵੀ ਮੰਨ ਕੇ ਚੱਲ ਨਗਾਰਿਆਂ ਦੀ, ਸਾਡੇ ਸਿੰਘ ਨਿਹੰਗ ਸਿੰਘ ਫਰਲੇ ਵਾਲੇ ਮਹਾਕਾਲਾਂ ਦੀ ਜੇ ਕੋਈ ਬੇਅਦਬੀ ਕਰੂਗਾ ਤਾਂ ਸਾਡੇ ਕੋਲੇ ਡਾਂਗ ਹੀ ਆ ਮਹਾਰਾਜ।
ਚਲੋ ਫਿਰ ਦਿਨੀ ਤੁਸੀਂ ਇੱਕ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਕਾਫੀ ਵਾਇਰਲ ਹੁੰਦੀ ਦੇਖੀ ਹੋਵੇਗੀ, ਜਿਸ ਵਿੱਚ ਨਿਹੰਗ ਸਿੰਘ ਇੱਕ ਜੋ ਚੋਲਾ ਪਾ ਕੇ ਮੰਗਦੇ ਸਨ, ਦੋ ਮੋਟਰਸਾਈਕਲ ਸਵਾਰ ਉਹਨਾਂ ਨੂੰ ਸੋਧਾ ਲਾ ਰਹੇ ਨੇ, ਕੁੱਟ ਰਹੇ ਨੇ। ਸੋ ਇਸ ਸਮੇਂ ਸਾਡੇ ਨਾਲ ਉਹ ਬਾਬਾ ਜੀ ਨੇ, ਉਹਨਾਂ ਤੋਂ ਗੱਲਬਾਤ ਕਰਾਂਗੇ, ਜਾਣਾਂਗੇ ਵੀ ਉਹਨਾਂ ਨੂੰ ਕੀ ਡਾਊਟ ਸੀ ਉਹਨਾਂ ਤੇ ਅਤੇ ਕਿਸ ਕਾਰਨ ਜਿਹੜਾ ਕਿ ਬਾਬਾ ਜੀ ਨੇ ਉਹਨਾਂ ਨੂੰ ਸਰੇਆਮ ਸੜਕ ਤੇ ਕੁੱਟਿਆ। ਬਾਬਾ ਜੀ, ਤੁਹਾਡਾ ਪਹਿਲਾਂ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਚੜ੍ਹਦੀ ਕਲਾ ਜੀ।
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਤੁਹਾਡੀ ਵੀਡੀਓ ਬਹੁਤ ਵਾਇਰਲ ਹੋਈ ਹੈ ਇੱਕ, ਤੁਸੀਂ ਮੋਟਰਸਾਈਕਲ ਸਵਾਰ ਨੇ ਦੋ, ਸ਼ਾਇਦ ਉਹ ਪ੍ਰਵਾਸੀ ਨੇ, ਪਤਾ ਨਹੀਂ ਉਹ ਇੱਧਰਲੇ ਨੇ, ਉਹ ਕੌਣ ਨੇ ਤੇ ਤੁਸੀਂ ਉਹਨਾਂ ਨੂੰ ਕਿਉਂ ਕੁੱਟ ਰਹੇ ਹੋ ਇਸ ਤਰ੍ਹਾਂ?
ਉਹ ਬਾਬਾ ਜੀ ਬੇਨਤੀ ਇਹ ਹੈ ਵੀ ਫੌਜਾਂ ਨਾ ਕਿਸੇ ਕਾਰਜ ਜ਼ਰੂਰੀ 'ਚ ਜਾ ਰਹੀਆਂ ਸੀ, ਅਸੀਂ ਆਪਦਾ ਕਾਰਜ ਕੋਈ ਕਰਨਾ ਸੀ, ਫੌਜਾਂ ਦੇ ਸਾਡੀ ਕੋਈ ਮੀਟਿੰਗ ਚੱਲ ਰਹੀ ਸੀ, ਉੱਥੇ ਜਾ ਰਹੇ ਸੀ ਸਫ਼ਰ ਦੇ ਵਿੱਚ। ਤੇ ਜਦੋਂ ਅਸੀਂ ਮਲੇਰਕੋਟਲੇ ਸ਼ਹਿਰ ਦੇ ਵਿੱਚ ਐਂਟਰ ਹੋਏ ਤੇ ਇੱਥੇ ਨਾ ਸਾਨੂੰ ਇਹ ਲੱਗਿਆ ਵੀ ਜਿੱਦਾਂ ਕਿਸੇ ਬਹਿਰੂਪੀਏ ਦੇ ਭੇਖ ਦੇ ਵਿੱਚ ਕੋਈ ਦੋ ਅਨਸਰ ਖੜ੍ਹੇ ਨੇ। ਜਦੋਂ ਸਾਨੂੰ ਉਹ ਧਿਆਨ ਦੇ ਨਾਲ ਅਸੀਂ ਵੇਖਿਆ, ਮੋਟਰਸਾਈਕਲ ਆਪਦਾ ਗੱਡੀ ਰੋਕ ਕੇ ਅਸੀਂ ਉੱਧਰ ਧਿਆਨ ਦਿੱਤਾ ਇਸ ਗੱਲ ਵੱਲੇ, ਤੇ ਉਹ ਵਾਕਈ ਬਾਬਾ ਜੀ ਵੀ ਆਪਣੇ ਦਮਦਮੀ ਟਕਸਾਲ ਮਹਿਤੇ ਤੋਂ ਜੋ ਲੰਮੇ ਚੋਲੇ ਪਾਏ ਜਾਂਦੇ ਨਾ ਚਿੱਟੇ ਰੰਗ ਦੇ, ਇੱਕ ਤਾਂ ਸਾਡੇ ਨਿਹੰਗ ਸਿੰਘਾਂ ਦਾ ਬਾਣਾ, ਇੱਕ ਟਕਸਾਲ ਦਾ ਬਾਣਾ। ਬਾਣੇ ਸਾਰੇ ਹੀ ਸਤਿਕਾਰਯੋਗ ਨੇ, ਸਾਧੂ ਸੰਤਾਂ ਦੇ ਵੀ ਬਾਣੇ ਨੇ, ਸਾਰੇ ਸਤਿਕਾਰਯੋਗ ਨੇ ਆਪਣੀ ਆਪਣੀ ਜਗ੍ਹਾ ਤੇ। ਪਰ ਸਾਨੂੰ ਉੱਥੇ ਇਹ ਲੱਗਿਆ ਵੀ ਦਸਵੇਂ ਪਾਤਸ਼ਾਹ ਦਾ ਪਾ ਕੇ ਬਾਣਾ ਤੇ ਕੇਸ ਦਾੜ੍ਹੀ ਉਹਦੇ ਹੈ ਨਹੀਂ, ਇਸ ਕਰਕੇ ਵੀ ਜਦੋਂ ਉਹਦੇ ਜਾ ਕੇ ਇਨਕੁਆਇਰੀ ਪੂਰੀ ਹੋਈ, ਸਾਡੇ ਅਸੀਂ ਉਹਦੀ ਜਾਂਚ ਕੀਤੀ, ਕੋਈ ਇੱਦਾਂ ਨਹੀਂ ਕੁੱਟਿਆ ਬਾਬਾ ਜੀ ਜਿੱਦਾਂ ਤੁਸੀਂ ਕਹਿ ਰਹੇ ਆ ਵੀ ਪਬਲਿਕ ਦੇ ਵਿੱਚ ਸ਼ਰੇਆਮ ਕੁੱਟਿਆ। ਇਦਾਂ ਦੀ ਕੋਈ ਗੱਲ ਨਹੀਂ ਹੈ। ਉਹ ਸਾਡੇ ਕੋਲੇ ਸਾਰੇ ਸਬੂਤ ਪਏ ਨੇ।
ਨਹੀਂ, ਤੁਸੀਂ ਸ਼ਾਇਦ ਆਹੀ ਤੁਹਾਡਾ ਹਥਿਆਰ ਹੋ, ਤੁਸੀਂ ਮਾਰ ਰਹੇ ਹੋ ਪੁੱਠਾ ਪਾਸਾ।
ਹਾਂਜੀ, ਆਹ ਕੁਹਾੜੀ ਆ ਬਾਬਾ ਜੀ।
ਹਾਂ,
ਇਹਦਾ ਅਸੀਂ ਇੱਥੋਂ ਵਰਤਿਆ ਹੋਇਆ, ਇੱਧਰਲੇ ਪਹਿਰੇ ਤੋਂ ਸੋਟੀ ਵਾਲੇ ਪਾਸੇ ਵਰਤਿਆ, ਨਾ ਕਿ ਸ਼ਸਤਰ ਵਾਲੇ ਪਾਸੇ ਵਰਤਿਆ ਗਿਆ। ਉਹਨੂੰ ਸਮਝਾਉਣ ਦੀ ਇੱਕ ਸਾਡੀ ਕਲਾ ਸੀ। ਉਹ ਪਹਿਲਾਂ ਤੁਹਾਨੂੰ ਗੱਲ ਦੱਸੀਏ ਵੀ ਜਦੋਂ ਅਸੀਂ ਇਨਕੁਆਇਰੀ ਕਰੀ ਵੀ ਇਹ ਬਹਿਰੂਪੀਏ ਵਾਕਈ ਬਹਿਰੂਪੀਏ ਨੇ ਕਿ ਜਾਂ ਕੋਈ ਸ਼ਰਾਰਤੀ ਅਨਸਰ ਨੇ, ਉਹ ਜਦੋਂ ਬਾਬਾ ਜੀ ਉਹ ਪਤਾ ਲੱਗਿਆ ਉਹ ਸ਼ਰਾਰਤੀ ਅਨਸਰ ਨਹੀਂ ਸੀ, ਉਹ ਬਹਿਰੂਪੀਏ ਸੀ।
ਇੱਕ ਤਾਂ ਹੁੰਦਾ ਸ਼ਰਾਰਤ ਕਰਕੇ ਲੰਘ ਗਿਆ, ਇੱਕ ਬਹਿਰੂਪੀਆ ਰੋਜ਼ ਹੀ ਆਪਦਾ ਉਹੀ ਭੇਖ ਬਣਾ ਕੇ ਸ਼ਹਿਰ ਦੇ ਵਿੱਚ ਭੀਖ ਮੰਗਣੀ। ਤੇ ਸਾਡੇ ਦਮਦਮੀ ਟਕਸਾਲ ਮਹਿਤੇ ਦੇ ਵਿੱਚੋਂ ਦਾਸ ਨੇ ਵੀ ਸੰਥਿਆ ਕੀਤੀ ਹੈ ਤੇ ਸਾਡੇ ਜਿੰਨੇ ਵੀ ਬਾਬਾ ਦੀਪ ਸਿੰਘ ਜੀ ਦੇ ਸ਼ਾਗਿਰਦ ਨੇ, ਨਿਤਨੇਮ ਕਰਦੇ ਨੇ ਗੁਰੂ ਘਰਾਂ ਦੇ ਵਿੱਚ, ਉਹ ਟਕਸਾਲਾਂ ਦੇ ਨਾਲ ਹੀ ਜੁੜੇ ਹੋਏ ਨੇ ਤੇ ਉਹਨਾਂ ਦੀ ਦਾਤ ਬਹੁਤ ਵੱਡੀ ਹੈ ਟਕਸਾਲ ਦੀ, ਬਹੁਤ ਜ਼ਿਆਦਾ ਦਾਤ ਵੱਡੀ ਹੈ। ਉਹਨਾਂ ਦਾ ਪ੍ਰਚਾਰ ਹੈ ਇੰਗਲੈਂਡ ਅਮਰੀਕਾ ਦੇ ਵਿੱਚ ਅੱਜ ਪ੍ਰਚਾਰਕ ਬਾਬਾ ਜੀ ਦੁਨੀਆ ਸੁਣਦੀ ਆ ਟਕਸਾਲ ਨੂੰ। ਤੇ ਸਾਡੇ ਬਾਣੇ ਨੂੰ ਪਾ ਕੇ ਉਹ ਭੀਖ ਮੰਗ ਰਿਹਾ ਬੰਦਾ, ਉਹਨੂੰ ਇਸ ਮੁੱਲ ਦਾ ਹੀ ਨਹੀਂ ਪਤਾ। ਤੇ ਅਸੀਂ ਜਦੋਂ ਬਾਬਾ ਜੀ ਉਹਨੂੰ ਫੜਿਆ, ਅਸੀਂ ਉਹਨੂੰ ਪੁੱਛਿਆ ਵੀ ਤੈਨੂੰ ਬਾਣਾ ਕਿਹਨੇ ਦਿੱਤਾ, ਤੂੰ ਕਿਉਂ ਪਾਇਆ? ਉਹਨੇ ਸਾਰੀ ਗੱਲ ਸਾਨੂੰ ਦੱਸੀ ਹੋਈ ਆ ਬਾਬਾ ਜੀ, ਸਾਰਾ ਅਸੀਂ ਹਜੇ ਗੁਪਤ ਰੱਖੀ ਬੈਠੇ ਆ।
ਅੱਛਾ, ਕੁਛ ਬੋਲਿਆ ਆਪਦੇ ਆਪ ਉਹ?
ਹਾਂਜੀ ਹਾਂਜੀ।
ਓਕੇ।
ਉਹਨੇ ਪਿੰਡ ਦੱਸਿਆ ਸਾਨੂੰ ਠਿੱਕਰੀ ਵਾਲ।
ਹਾਂ, ਉਹਨੇ ਤਾਂ ਸ਼ਾਇਦ ਆਧਾਰ ਕਾਰਡ ਵੀ ਦਿਖਾਇਆ ਆਪਦਾ ਵੀਡੀਓ ਦੇ ਵਿੱਚ।
ਹਾਂਜੀ, ਉਹ ਬੰਦੇ ਨੇ ਸਾਨੂੰ ਆਧਾਰ ਕਾਰਡ ਵੀ ਠਿੱਕਰੀ ਵਾਲ ਦਾ ਦਿਖਾਇਆ, ਹਾਲਾਂਕਿ ਠਿੱਕਰੀ ਵਾਲ ਦੇ ਪਿੰਡ ਦੇ ਸਰਪੰਚ ਸਾਨੂੰ ਖੁਦ ਜਾਣਦੇ ਨੇ।
ਅੱਛਾ ਜੀ।
ਹਾਂਜੀ, ਉਹਨਾਂ ਨੂੰ ਸਾਡੇ ਬਾਰੇ ਪਤਾ ਸਾਰਾ ਵੀ ਬਾਬਾ ਜੀ ਨੇ ਜੋ ਕਾਰਵਾਈ ਕਰੀ ਹੈ ਚੜ੍ਹਦੀ ਕਲਾ ਦੀ ਕਰੀ ਹੈ।
ਨਹੀਂ, ਤੁਸੀਂ ਫਿਰ ਠੀਕਰੀ ਵਾਲੇ ਪਿੰਡ ਤੋਂ ਪੁੱਛਿਆ ਕਿਸੇ ਤੋਂ ਵੀ ਵਾਕਈ ਤੁਹਾਡੇ ਪਿੰਡ ਦੇ ਨੇ ਇਹ, ਕੌਣ ਨੇ ਇਹ?
ਨਹੀਂ, ਉਹ ਉੱਥੋਂ ਸਾਨੂੰ ਫੋਨ ਆਈਆਂ, ਕਾਲਾਂ ਆਈਆਂ ਸੀ। ਉਹ ਕਹਿੰਦੇ ਵੀ ਇਹ ਸਾਡੇ ਪਿੰਡ ਜੋਗੀ ਰਹਿੰਦੇ ਨੇ ਜਿਹੜੇ ਕਿ, ਹਾਂ, ਪਹਿਲਾਂ ਸਾਨੂੰ ਇਹ ਲੱਗਿਆ ਵੀ ਇਹ ਪ੍ਰਵਾਸਕ ਭਈਏ ਨੇ ਜਾਂ ਜਿੱਦਾਂ ਵੀ ਆ, ਪਰ ਜੋਗੀ ਨਹੀਂ ਹੁੰਦੇ ਜਿੱਦਾਂ ਪਿੰਡਾਂ ਦੇ ਵਿੱਚ ਬਗਲੀਆਂ ਲੈ ਕੇ ਮੰਗਦੇ ਨੇ, ਤੇ ਉਹ ਵੀ ਇੱਕ ਨਕਲੀ ਜੋਗੀ ਹੁੰਦੇ ਨੇ ਅਸੀਂ ਕਹਿ ਸਕਦੇ ਹਾਂ।
ਅੱਛਾ।
ਇੱਕ ਜੋਗੀ ਓਰੀਜਨਲ ਹੁੰਦੇ ਨੇ ਜਿਨ੍ਹਾਂ ਨੂੰ ਦਾਜ ਦੇ ਵਿੱਚ ਸੱਪ ਤੇ ਪਟਾਰੀ ਦਿੱਤੇ ਜਾਂਦੇ ਆ, ਉਹਨਾਂ ਨੂੰ ਇਦਾਂ ਦਾ ਕੁਝ ਹਾਂ, ਉਹ ਆਪਦੇ ਜੋਗ ਦਾ ਉਹਨਾਂ ਨੂੰ ਦਾਜ ਦਿੰਦੇ ਨੇ।
ਔਰ ਜੋ ਜੋਗ ਮੱਤ ਹੈ ਇੱਕ ਆਪਣੀ ਮੱਤ ਹੈ ਇੱਕ।
ਇਹਨਾਂ ਕੋਲੇ ਤਾਂ ਉਹ ਵੀ ਨਹੀਂ ਹੈ ਜੀ। ਇਹ ਇਹਨਾਂ ਨੂੰ ਉੱਥੋਂ ਦਾ ਆਧਾਰ ਕਾਰਡ ਵੀ ਇਹਨਾਂ ਨੇ ਵਿਖਾਇਆ ਤੇ ਸਾਨੂੰ ਉਹਦਾ ਵੀ ਦੁੱਖ ਹੋਇਆ ਵੀ ਇਹ ਬਾਹਰਲੇ ਬੰਦਿਆਂ ਦਾ ਸਰਪੰਚ ਸਾਹਿਬ ਨੇ ਆਧਾਰ ਕਾਰਡ ਵੀ ਬਣਾਇਆ ਹੋਇਆ। ਅਸੀਂ ਉਸ ਆਧਾਰ ਕਾਰਡ ਦੇ ਉੱਤੇ ਹੀ ਉਹਨੂੰ ਛੱਡਿਆ ਬਾਬਾ ਜੀ। ਜਦੋਂ ਤੁਸੀਂ ਇਹ ਗੱਲ ਕਰਦੇ ਹੋ ਸ਼ਾਸਤਰ ਦੀ, ਸਿੱਟਣੀਆਂ ਹੁੰਦੀਆਂ ਖਾਲਸੇ ਨੇ ਬਾਬਾ ਜੀ, ਅਸੀਂ ਉਹਦਾ ਸੋਧਾ ਵੀ ਲਾ ਦਿੰਦੇ, ਇਦਾਂ ਦਾ ਹੀ ਹੈ ਪਹਿਰਾ ਸਾਡਾ। ਅਸੀਂ ਉਹਨੂੰ ਸਿਰਫ ਸਮਝਾਉਣ ਵਾਸਤੇ ਹੀ ਇੱਧਰਲੀ ਸੋਟੀ ਇਸਤੇਮਾਲ ਕੀਤੀ ਹੈ ਵੀ ਤੈਨੂੰ ਅੱਜ ਵਾਰਨਿੰਗ ਦੇ ਰਹੇ ਹਾਂ ਅਸੀਂ ਦੁਨੀਆਦਾਰੀ ਨੂੰ ਵੀ ਇਦੋਂ ਬਾਅਦ ਸਾਨੂੰ ਕੋਈ ਨਿਹੰਗ ਸਿੰਘ ਬਾਣੇ ਦੇ ਵਿੱਚ ਦਮਦਮੀ ਟਕਸਾਲ ਮਹਿਤੇ ਦਾ ਬਾਣਾ ਹੋਇਆ ਤੇ ਸਾਡਾ ਨਿਹੰਗ ਸਿੰਘਾਂ ਦਾ ਨੀਲਾ ਬਾਣਾ ਹੋਇਆ, ਅਸੀਂ ਉਹਨੂੰ ਬਰਦਾਸ਼ਤ ਨਹੀਂ ਕਰਾਂਗੇ। ਤੇ ਆਪਦੇ ਇਹ ਬੰਦੇ ਜੋ ਵੀ ਹੈ ਆਪਣੇ ਆਪ ਨੂੰ ਸੰਕੇਤ ਦੇ ਵਿੱਚ, ਸੰਕੇਤ ਰੂਪ ਦੇ ਵਿੱਚ ਆਪਣੇ ਆਪ ਨੂੰ ਸੁਧਾਰ ਕਰਨ ਵੀ ਸਾਡਾ ਬਾਣਾ ਪਾ ਕੇ ਕੋਈ ਮੰਗ ਨਹੀਂ ਸਕਦਾ। ਜੇ ਵੇਖੋ ਬਾਬਾ ਜੀ, ਇੱਕ ਬੇਨਤੀ ਆ ਵੀ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉੱਤੇ ਕਿੱਡੇ ਕਿੱਡੇ ਮਸਲੇ ਖੜੇ ਹੁੰਦੇ ਆ ਸੰਸਾਰ ਦੇ ਉੱਤੇ, ਬੇਅਦਬੀ ਹੁੰਦੀ ਆ ਨਾ ਜੀ ਗੁਰੂ ਗ੍ਰੰਥ ਸਾਹਿਬ ਦੀ, ਕਿਸੇ ਨੇ ਰੂੜੀ 'ਚ ਨੱਪਿਆ, ਕਿਸੇ ਨੇ ਅੰਗ ਪਾੜੇ, ਕਿਸੇ ਨੇ ਅੱਗ ਲਾ ਕੇ ਸਾੜਤਾ, ਕੋਈ ਲੈ ਕੇ ਭੱਜ ਗਿਆ, ਤੇ ਸਾਡਾ 350 ਸਰੂਪ ਅੱਜ ਗਾਇਬ ਆ। ਸਾਰੇ ਸਾਡੀ ਸਿੱਖ ਜਿੰਨੇ ਵੀ ਪੰਜਾਬ ਦੇ ਵਿੱਚ ਸਿੱਖ ਭਾਈਚਾਰਾ ਰਹਿੰਦਾ ਸਾਡਾ, ਜਿੱਥੋਂ ਵੀ ਤੱਕ ਬਾਹਰ ਵੀ ਸਾਡੇ ਸਿੱਖ ਰਹਿੰਦੇ ਨੇ, ਇਹਨਾਂ ਜਿਹੜੇ ਸਿੱਖਾਂ ਦੇ ਅੰਦਰ ਠੇਸ ਲੱਗੀ ਆ ਉਸ ਬੇਅਦਬੀ ਦੀ, ਉਹ ਅਸੀਂ ਸਾਰੀ ਉਮਰ, ਮੈਂ ਤਾਂ ਨਹੀਂ ਭੁੱਲ ਸਕਦਾ ਤੇ ਉਹ ਭੁੱਲ ਪੰਜਾਬੀ ਵੀ ਨਹੀਂ ਸਕਦੇ।
ਨਹੀਂ, ਗੁਰੂ ਸਾਹਿਬ ਨੂੰ ਪਿਆਰ ਕਰਨ ਵਾਲਾ ਬਾਬਾ ਜੀ ਕੋਈ ਵੀ ਉਹ ਸਮਾਂ ਜਿਹੜਾ ਸੀਗਾ ਬੇਅਦਬੀਆਂ ਵਾਲਾ, ਚਾਹੇ ਚਲੋ ਹੁਣ ਵੀ ਵਿੱਚ ਵਿੱਚ ਬਹੁਤ ਥਾਵਾਂ ਤੇ ਹੋ ਰਹੀਆਂ ਨੇ, ਬਹੁਤ ਮੰਦਭਾਗੀ ਗੱਲ ਆ।
ਹਾਂਜੀ ਹਾਂਜੀ
ਪਰ ਉਹ ਸਮਾਂ ਭੁੱਲ ਨਹੀਂ ਸਕਦੇ ਜੀ ਕੋਈ।
ਉਦੋਂ ਬਾਬਾ ਜੀ ਦੇਖੋ, ਇੰਨਾ ਕੁ ਜ਼ਿਆਦਾ ਅਤਿਆਚਾਰ ਹੋਇਆ ਬਰਗਾੜੀ ਕਾਂਡ ਦੇ ਵਿੱਚ ਜਾ ਕੇ ਉੱਥੇ ਇੱਕ ਸੁਖਬੀਰ ਬਾਦਲ ਹੋਣਾ ਦੇ ਉੱਤੇ ਕਿਉਂ ਇਦਾਂ ਦੀਆਂ ਗੱਲਾਂ ਕੀਤੀਆਂ ਸਾਰੀਆਂ ਜਿੰਨੀਆਂ ਸਿੱਖ ਜਥੇਬੰਦੀਆਂ ਨੇ। ਉਹ ਜਦੋਂ ਬਰਗਾੜੀ ਦੇ ਵਿੱਚ ਮੋਰਚਾ ਲੱਗਿਆ ਤੇ ਉੱਥੇ ਗੋਲੀ ਦੇ ਵਿੱਚ ਦੋ ਸਕੇ ਭਰਾ ਉਹ ਬੈਠੇ ਧਰਨਾ ਲਾ ਕੇ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਮੰਗ ਰਹੇ ਸੀ ਤੇ ਰਾਤ ਨੂੰ ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ ਬਾਬਾ ਜੀ। ਉਹ ਸਿੱਖਾਂ ਦਾ ਕੌਣ ਦੇਣ ਦੇ ਸਕਦਾ? ਉਹਨਾਂ ਦੇ ਅੱਜ ਚੁੱਲ੍ਹਿਆਂ 'ਚ ਘਾਹ ਉੱਗਿਆ ਬਾਬਾ ਜੀ, ਕਿਸੇ ਨੇ ਜਾ ਕੇ ਸਾਰ ਵੀ ਨਹੀਂ ਸਿੱਖਾਂ ਦੀ। ਤੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਣੇ ਬਾਣੀ ਪੰਥ ਪਛਾਣੋ, ਸਿੰਘ ਗੁਰੂ ਕਾ ਪੰਛੀ ਜਾਣੋ, ਉਹ ਫਿਰ ਦੋਨੇ ਅਟੈਚ ਨੇ ਜੀ, ਬਾਣਾ ਤੇ ਬਾਣੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਪੰਕਤੀ ਆ ਉਹ ਬਾਣਾ ਹੈ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਤੇ ਚਾਹੇ ਸਾਡੀ ਨਿਗਾਹ ਦੇ ਵਿੱਚ ਬਾਣੇ ਦੀ ਜਾਂ ਸਾਡੇ ਸ਼ਸਤਰ ਦੀ ਜਾਂ ਸਾਡੇ ਨਿਸ਼ਾਨਾਂ ਦੀ ਜਾਂ ਸਾਡੇ ਘੋੜਿਆਂ ਦੀ ਜਾਂ ਆਪਣੇ ਬਾਬਾ ਜੀ ਕਿਸੇ ਵੀ ਮੰਨ ਕੇ ਚੱਲ ਨਗਾਰਿਆਂ ਦੀ, ਸਾਡੇ ਸਿੰਘ ਨਿਹੰਗ ਸਿੰਘ ਫਰਲੇ ਵਾਲੇ ਮਹਾਕਾਲਾਂ ਦੀ ਜੇ ਕੋਈ ਬੇਅਦਬੀ ਕਰੂਗਾ ਤਾਂ ਸਾਡੇ ਕੋਲੇ ਡਾਂਗ ਹੀ ਆ ਮਹਾਰਾਜ।
ਚਲੋ।